ਮਟਰੀ ਮਟਰੀ ਹੋ ਗਈ ਕਹਿੰਦੇ। ਮੀਂਹ ਬਹੁਤ ਪਵਾਇਆ ਤੁਸੀਂ, ਹੁਣੀ ਆਏ ਲੱਗਦੇ ਆ ਦੁਕਾਨ ਤੇ।
ਠੰਡੋ ਠੰਡ।
ਇਹ ਛਤਰੀ ਕੇ ਚੱਲ ਦੋ ਦੋ ਜਣੇ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ Mahal Vlogs 'ਚ ਸਵਾਗਤ ਹੈ। ਤੇ ਅੱਜ ਅਸੀਂ ਸਵੇਰੇ ਉੱਠੇ ਤੇ ਜਦੋਂ ਦੇਖਿਆ ਬਾਹਰ ਮੀਂਹ ਪੈਂਦਾ ਤੇ ਅਸੀਂ ਕਰ ਲਈ ਛੁੱਟੀ, ਤੇ ਹੁਣ ਅਸੀਂ ਜਾਣਾ ਨਹੀਂ ਕੋਈ। ਤੇ ਅੱਜ ਕੁਛ ਨਾ ਕੁਛ ਬਣੂਗਾ ਕਿਉਂਕਿ ਮੀਂਹ ਪੈ ਰਿਹਾ ਆ, ਤੇ ਮੰਮੀ ਜੀ ਨੂੰ ਕਹਾਂਗੇ ਅਸੀਂ ਕੁਛ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਅਸੀਂ ਮੀਂਹ ਦੇਖਦੇ ਹਾਂ ਤੇ ਫਿਰ ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਹਾਂਜੀ, ਹੁਣ ਅਸੀਂ ਬੈਠੇ ਆ ਤੇ ਬਾਛੜ ਆ ਰਹੀ ਆ ਜਿੱਥੇ ਬੈਠੇ ਆ। ਇੱਧਰ ਮੀਂਹ ਲੱਗਦਾ ਹੋਇਆ ਆ ਤੇ ਅਸੀਂ ਬੈਠੇ ਆ ਤੇ ਗੱਲਾਂ ਕਰਦੇ ਆ। ਮੰਮੀ ਜੀ, ਅੱਜ ਬਣਾਇਆ ਜਾਵੇ ਕੁਛ, ਦੱਸੋ ਕੀ ਬਣਾਇਆ ਜਾਵੇ?
ਦੱਸ ਤੂੰ ਕੀ ਖਾਣਾ, ਉਹੀ ਬਣ ਜਾਣਾ।
ਹਮ ਤੁਸੀਂ ਦੱਸੋ ਕੀ ਬਣਾਓਗੇ?
ਅੱਜ ਮਟਰੀ ਬਣਾਈ।
ਹਾਂ, ਅੱਜ ਮਟਰੀ ਬਣਾਉਂਦੇ ਆ ਕਿਉਂਕਿ ਇਹ ਅਲੱਗ ਜਿਹੀ ਹੋ ਜਾਣੀ ਨਾ।
ਉਹ ਮੇਰੀ ਫੇਵਰਟ, ਉਹ ਮੈਨੂੰ ਪਸੰਦ।
ਹਾਂ, ਮੰਮੀ ਜੀ ਨੂੰ ਬਹੁਤ ਪਸੰਦ ਆ। ਹਾਂ, ਅੱਜ ਮੌਸਮ ਬਹੁਤ ਵਧੀਆ ਹੋਇਆ, ਬਹੁਤ ਵਧੀਆ ਜਿਹਨੂੰ ਕਹਿੰਦੇ ਆ।
ਅੱਜ ਮਟਰੀ।
ਤੇ ਮੰਮੀ ਜੀ, ਅੱਜ ਮਟਰੀ ਬਣਾਈ ਜਾਵੇ, ਠੀਕ ਹੈ ਮੰਮੀ ਜੀ?
ਹਾਂਜੀ।
ਹਾਂਜੀ, ਅੱਜ ਮਟਰੀ ਬਣਾਇਆ ਜਾਊਗੀ ਤੇ ਮੈਂ ਵੀ ਬਣਾ ਲੂੰਗੀ ਨਾਲ।
ਹਾਂ,
ਤੇ ਇੱਧਰ ਮੀਂਹ ਪੈਂਦਾ, ਬਹੁਤ ਵਧੀਆ ਲੱਗਦਾ ਹੋਇਆ ਸਾਨੂੰ, ਮਿੱਠਾ ਮਿੱਠਾ ਮੀਂਹ ਪੈਂਦਾ ਹੈ ਕਿਉਂਕਿ ਹਾਂ, ਮਤਲਬ ਥੋੜਾ ਥੋੜਾ, ਮਤਲਬ ਲਾਈਟ ਲਾਈਟ ਜਿਹਨੂੰ ਕਹਿ ਸਕਦੇ ਵੀ।
ਮਿੱਠਾ ਮਿੱਠਾ। ਰਾਤ
ਆਪ ਹੀ ਦੇਖ ਲਓ ਸਾਰੇ ਜਾਣੇ।
ਚਾਰ ਕੁ ਵਜੇ ਬਹੁਤ ਲੱਗਾ ਰਾਤੀ।
ਹਾਂ, ਰਾਤੀ ਵੀ ਬਹੁਤ ਪਿਆ ਨਾ।
ਉਹ ਚਾਰ ਕੁ ਵਜੇ ਸੀ ਜਦੋਂ ਮੀਂਹ ਲੱਗਾ।
ਮੈਂ ਉੱਠੀ ਨਹੀਂ, ਮੈਂ ਕਿਹਾ ਮੌਸਮ ਅੱਜ ਖਰਾਬ ਆ, ਮੈਂ ਉੱਠਣਾ ਹੀ ਨਹੀਂ।
ਇਹਨੂੰ ਮੈਂ ਠਾਲੀ ਜਾਵਾਂ ਜਾਣ ਕੇ, ਮਚਲੀ ਹੋਵੇ ਪਈ ਰਹੀ ਛੁੱਟੀ ਕਰਨੇ ਵਾਲੇ।
ਹੂੰ ਹਾਂ, ਉਧਰੋਂ ਫਰੈਂਡ ਦੇ ਫੋਨ ਆਈ ਜਾਣਾ, ਆਈ ਨੀ।
ਉਹ ਵੀ ਛੁੱਟੀ ਕਰ ਲਈ ਸਾਰਿਆਂ ਨੇ।
ਫਿਰ ਮੈਂ ਕਿਹਾ ਉੱਠਣਾ ਨਹੀਂ ਹੈਗਾ। ਫਿਰ ਅਸੀਂ ਉੱਠੇ, ਫਿਰ ਮੀਂਹ ਪੈਂਦਾ ਸੀ, ਫਿਰ ਅਸੀਂ ਵਲੌਗ ਛਡਾ, ਬਾਛੜ ਆ ਗਈ ਫਿਰ ਤੋਂ ਠੰਡੀ ਠੰਡੀ, ਵਧੀਆ ਲੱਗਦਾ ਆ।
ਹਮ,
ਹੂੰ। ਹਾਂ, ਹੌਲੀ ਹੌਲੀ ਤੇਜ਼ ਹੁੰਦਾ ਨਾ ਮੀਂਹ, ਹੌਲੀ ਹੌਲੀ ਤੇਜ਼ ਹੋਈ ਜਾਂਦੇ ਆ।
ਹਾਂ, ਹਵਾ ਚੱਲਦੀ ਆ।
ਹਾਂ।
ਹਮ, ਹਵਾ ਚੱਲਦੀ।
ਹਾਂਜੀ, ਹੁਣ ਅਸੀਂ ਚੱਲੇ ਆ ਕੋਠੇ ਤੇ ਦੇਖਣ ਪਾਣੀ ਕਿੱਦਾਂ ਹੋਇਆ ਪਿਆ ਆ। ਇੱਧਰੋਂ ਦੇਖਦੇ ਆ ਮੰਮੀ ਜੀ ਝਾਤੀ ਮਾਰ ਕੇ। ਹੁਣ ਅਸੀਂ ਉੱਪਰ ਜਾ ਕੇ ਦੇਖਦੇ ਹਾਂ। ਓਹੋ, ਮੈਨੂੰ ਵੀ ਛਤਰੀ ਥੱਲੇ ਲੈ ਜਾਓ। ਇੱਥੇ ਤਾਂ ਉੱਪਰ ਛੱਤ ਆ, ਛਤਰੀ ਦੀ ਲੋੜ ਨਹੀਂ, ਮੈਂ ਕਹਿੰਦੀ ਛਤਰੀ ਥੱਲੇ ਲੈ ਲਓ। ਓਹੋ, ਕੁੰਡਾ ਖੋਲੋ ਪਹਿਲਾਂ। ਈਆ। ਹੁਣ ਜਸ ਬਿਲਕੁਲ। ਮੰਮੀ ਜੀ, ਮੈਨੂੰ ਨਾਲ ਲੈ ਕੇ ਜਾਇਓ।
ਮੀਂਹ ਬਹੁਤ ਪੈਂਦਾ ਆ।
ਓਹੋ, ਠੰਡਾ ਠੰਡਾ ਇਹ ਛਤਰੀ ਕੇ ਚੱਲ ਦੋ ਦੋ ਜਣੇ ਆ ਕਹਿੰਦਾ। ਹਾਂ,
ਦੇਖਣ ਆਇਆ ਤੂੰ ਪਾਣੀ ਕਿੱਥੇ ਜਾਂਦਾ।
ਲਿਆ ਲਓ ਛਤਰੀ ਫੜਾ ਦੋ। ਐ ਇਹਦੇ ਹੋ ਮੈਂ ਮੈਂ ਕਿੱਥੇ
ਉਹ ਨਹੀਂ, ਇੱਧਰ ਤਾਂ ਕਰ, ਮੈਂ ਭਿੱਜ ਗਈ।
ਛਿੱਟਾ ਆਂਦਾ।
ਪਾਣੀ ਪਤਾ ਨਹੀਂ ਕਿੱਧਰ ਨੂੰ ਜਾਂਦਾ ਇਹਦਾ।
ਮੇਰੇ ਪਿੱਛੇ ਬੜੇ ਔਖੇ ਹੋ ਗਏ ਪਏ ਆ। ਛਤਰੀ ਜੋੜੀ ਜੀ ਆ, ਬੰਦੇ ਦੋ ਆ।
ਬੰਦੇ ਵੀ ਚੋਟ ਪਤਲੇ ਪਤਲੇ ਹੀ ਆ।
ਹਾਂ, ਹੁਣ ਸਾਹ ਆਇਆ।
ਇੱਥੋਂ ਕੋ ਦੇਖੋ।
ਕੋਈ ਮੀਂਹ ਕਿੰਨਾ ਪੈਂਦਾ ਹੋਇਆ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ।
ਆ ਸਾਡਾ ਸਟੋਰ ਹੈ ਟੈਂਟ ਵਾਲਾ।
ਜਿੱਥੇ ਡੈਡੀ ਜੀ ਸੈਰ ਕਰਦੇ ਹੁੰਦੇ। ਦੇਖ ਸਕਦੇ ਹੋ ਮੀਂਹ। ਮੰਮੀ ਜੀ ਤਾਂ ਚੱਲ ਗਏ ਉੱਧਰ ਪਾਣੀ ਦੇਖਣ। ਉਹ ਹੋ ਛਿੱਟੇ ਉਹ ਪੈਂਦੇ ਆ ਉੱਤੇ। ਮੈਂ ਕਿਹਾ ਛੱਤ ਆ ਮਾੜੀ, ਇੱਧਰ ਨੂੰ ਹੋ ਕੇ ਦੇਖ ਲੈਂਦੇ ਆ। ਅਲੱਗ ਅਲੱਗ ਹੋ ਕੇ ਚੋਰੀ ਚੋਰੀ ਚੁਪਕੇ ਚੁਪਕੇ ਮੰਮੀ ਜੀ ਝਾਤੀ ਮਾਰਦੇ ਹੋਏ, ਪਾਣੀ ਕਿੱਧਰ ਜਾਂਦਾ ਸਾਡੀ ਗਲੀ ਦਾ। ਆ ਗਏ, ਆ ਗਏ। ਹੁਣ ਅਸੀਂ ਵੀ ਚੱਲੀਏ ਛੱਤ ਦੇ ਸਹਾਰੇ, ਮੰਮੀ ਛਤਰੀ ਦੇ ਸਹਾਰੇ।
ਇੱਥੇ ਦੇਖਣਾ ਹੁਣ ਤੇ
ਹਾਂਜੀ, ਛਤਰੀ ਬੰਦ ਕਰੋ। ਪਹਿਲਾਂ ਮੰਮੀ ਨੇ ਛਤਰੀ ਖੋਲਣੀ ਨਹੀਂ ਆਈ, ਜਦੋਂ ਖੁੱਲੀ ਮੰਮੀ ਡਰ ਗਏ।
ਹੁਣ ਬੰਦ ਨਹੀਂ ਹੋਣੀ, ਕਿੱਥੋਂ ਹੋਣੀ ਆ?
ਐਦਾਂ ਖਿੱਚਦਾ ਇਹਨੂੰ ਮੰਮੀ ਨਾ ਖਿੱਚਾ ਥੱਲੇ ਨੂੰ।
ਨਹੀਂ, ਮੈਂ ਗਿੱਲੀ ਆ, ਏਦਾਂ ਹੀ ਰੱਖ ਹੋਣੀ ਆ।
ਆ ਆ ਗਿਆ ਹੋਗਾ ਛਤਰੀ ਨੂੰ। ਛਤਰੀ ਇੰਨੇ ਜਾਣੇ ਦੇਖ ਕੇ ਡਰ ਗਈ। ਚਲੋ ਚਲੋ, ਚਲੀਏ ਹੁਣ ਥੱਲੇ। ਹਾਂਜੀ ਮੰਮੀ ਜੀ, ਹੁਣ ਅਸੀਂ ਚੱਲੇ ਸ਼ਹਿਰ ਨੂੰ। ਮੰਮੀ ਜੀ ਨੇ ਫੜਾਤੇ ਪੈਸੇ ਕਿ ਜੀ ਲੈਣੀ ਮਟਰੀ ਨੇ ਮੈਦਾ, ਮੈਦੇ ਵਾਲੀ ਮਟਰੀ ਬਣਾਉਣੀ ਆ, ਇਸ ਲਈ ਹੁਣ ਅਸੀਂ ਚੱਲੇ ਆ ਸ਼ਹਿਰ ਨੂੰ। ਓਕੇ, ਬਾਏ ਮੰਮੀ ਜੀ। ਹੁਣ ਅਸੀਂ ਚੱਲਦੇ ਹਾਂ, ਫੇਰ ਆ ਕੇ ਬਣਾਉਂਦੇ ਹਾਂ ਮਟਰੀ। ਹੁਣ ਅਸੀਂ ਪਹੁੰਚ ਗਏ ਆ। ਅੰਕਲ ਜੀ, ਮੀਂਹ ਬਹੁਤ ਪਵਾਇਆ ਤੁਸੀਂ, ਹੁਣੀ ਆਏ ਲੱਗਦੇ ਆ ਦੁਕਾਨ ਤੇ।
ਮੀਂਹ ਬਹੁਤ ਵਧੀਆ ਹੋ ਹੁਣੇ ਹੁਣੇ ਹੀ ਆਏ ਆ ਜੀ।
ਹਾਂ, ਤੇ ਹੁਣ ਸਾਨੂੰ ਦੇ ਦਿਓ ਮੈਦਾ ਪਾ ਕੇ, ਅਸੀਂ ਬਣਾਣੀ ਮਟਰੀ।
ਲਓ ਜੀ। ਉਹ ਬੱਲੇ ਬੱਲੇ, ਮਟਰੀ ਬਣਾਓ ਜੀ।
ਹਾਂਜੀ ਹਾਂਜੀ। ਤੇ ਦੇਖ ਸਕਦੇ ਹੋ ਬਾਹਰ ਆ ਰਹੇ ਜਾ ਰਹੇ ਆ। ਮੀਂਹ ਬਹੁਤ ਪਵਾਤਾ ਅੰਕਲ ਜੀ, ਵਧੀਆ ਕਰਤਾ, ਠੰਡਾ ਮੌਸਮ ਕਰਤਾ।
ਵਧੀਆ ਹੋ ਗਿਆ, ਮੀਂਹ ਪੈਣਾ ਵੀ ਚਾਹੀਦਾ।
ਹਾਂਜੀ ਹਾਂਜੀ। ਹੋਰ ਘਰ ਬਾਰ ਕਿੱਦਾਂ ਸਾਰੇ?
ਘਰ ਬਾਰ ਵਧੀਆ, ਮੀਂਹ ਪਈ ਜਾਂਦਾ ਉਧਰ ਵੀ।
ਹਾਂ। ਲੋ ਜੀ, ਹੁਣ ਅਸੀਂ ਮੈਦਾ ਲਿਆਂਦਾ ਆ ਤੇ ਮੰਮੀ ਜੀ ਇਹਨੂੰ ਗੁੰਨੂਗੇ ਤੇ ਇੱਧਰ ਅਸੀਂ ਘੇ ਰੱਖ ਦਿੱਤਾ ਗਰਮ ਹੋਣ ਲਈ, ਕਿਉਂਕਿ ਇਹ ਵੀ ਇਹਦੇ ਵਿੱਚ ਅਸੀਂ ਪਾਣਾ ਆ, ਹਨਾ ਮੰਮੀ ਜੀ?
ਥੋੜਾ ਜਿਹਾ ਪੈਣਾ ਹੈ।
ਹਾਂਜੀ, ਥੋੜਾ ਜਿਹਾ ਇਹ ਪਾਣਾ ਹੈ, ਨਾਲ ਗੁੰਨਣਾ ਪਾਣੀ ਨਾਲ ਹੀ ਆ।
ਹਾਂ, ਇਹਦਾ ਥੋੜਾ ਜਿਹਾ ਘੇ ਪਾਉਣਾ।
ਹਾਂ, ਹੁਣ ਜਿੱਦਾਂ ਥੋੜਾ ਜਿਹਾ ਹੀ ਮੈਂ ਜਿਹੜਾ ਨਰਮ ਜਿਹਾ ਹੋ ਜਾਊਗਾ ਨਾ।
ਹਾਂ।
ਹੂੰ, ਆਹ ਦੇਖੋ ਕਿੱਦਾਂ ਸ਼ਰੀਰ ਕੀਤੀ।
ਹਮ
ਫਿਰ ਇਹਨੂੰ ਅਸੀਂ ਗੁੰਨਣਾ ਪਾਣੀ ਨਾਲ, ਵਿੱਚ ਪਾਣਾ ਇਹਦੇ ਨੂਣ,
ਥੋੜਾ ਜਿਹਾ ਨਮਕ ਪਾ ਲੈਣਾ।
ਨਮਕ ਪਾ ਦੇਣਾ ਤੇ ਮਿੱਠਾ ਸੋਡਾ ਵੀ ਪਾ ਦੇਣਾ ਇਹਦੇ ਵਿੱਚ, ਵੀ ਜਿਹੜੀ ਇਹ ਮਟਰੀ ਆ ਥੋੜ੍ਹੀ ਨਰਮ ਰਵੇ।
ਮਾੜਾ ਜਿਹਾ ਪਾ ਲੈਣਾ। ਹਾਂ।
ਹਾਂ, ਤੇ ਹੁਣ ਇਹਨੂੰ ਗੁੰਨ ਕੇ ਆਟਾ ਇਹਦਾ ਬਣਾਉਂਦੇ ਆ।
ਤੇ ਇਹਦੇ ਵਿੱਚ ਜਵੈਣ ਵੀ ਪਾਉਂਦੇ ਆ, ਜਵੈਣ।
ਜਵੈਣ ਮੇਰੇ ਤੇ ਸੌਂਫਾ ਵਿੱਚ ਪੈ ਗਈਆਂ ਉਹਨਾਂ ਜਵੈਣ।
ਅੱਛਾ ਅੱਛਾ, ਅਸੀਂ ਚਾਹ ਵਿੱਚ ਸੌਂਫ ਜਵੈਣ ਇੱਦਾਂ ਪਾਈ ਦੀ, ਮੰਮੀ ਮਿਕਸ ਕਰਕੇ ਰੱਖ ਲੈਂਦੇ ਆ।
ਜਵੈਣ ਉੱਦਾਂ ਹੈ ਨਹੀਂ ਹੁਣ ਵਿੱਚ ਸੌਂਫ।
ਹੂੰ, ਚੇਤਾ ਭੁੱਲ ਗਿਆ ਮੰਮੀ ਨੇ ਦੱਸਣ ਦਾ ਮੈਨੂੰ, ਕਹਿੰਦੇ ਓਹੋ ਚੇਤਾ ਭੁੱਲ ਗਿਆ। ਹੁਣ ਇਹਨੂੰ ਗੁੰਨੂਗੇ, ਫਿਰ ਤੁਹਾਨੂੰ ਦਿਖਾਉਂਦੇ ਆ ਬਣਾ ਕੇ ਮਟਰੀ। ਲੋ ਜੀ, ਮੰਮੀ ਜੀ ਨੇ ਆਟਾ ਗੁੰਨਤਾ ਤੇ ਹੁਣ ਅਸੀਂ ਇਹਨੂੰ ਵੇਲਾਂਗੇ। ਜਿੱਦਾਂ ਅਸੀਂ ਰੋਟੀ ਵੇਲਦੇ ਹਾਂ ਉਸੇ ਤਰ੍ਹਾਂ ਚੁੰਡ ਕੇ ਇਹਨੂੰ ਇੱਦਾਂ ਰੱਖ ਕੇ ਇਹਨੂੰ ਵੇਲਣਾ, ਪੂਰਾ ਜ਼ੋਰ ਲੱਗਦਾ।
ਇਹ ਸਾਗਤ ਜਿਹਾ ਰੱਖਣਾ ਪੈਂਦਾ।
ਹੂੰ, ਐਨ ਇੱਦਾਂ ਵੇਲੀ ਜਾਣਾ, ਐਨ ਪਤਲੀ ਕਰ ਦੇਣਾ ਹਨਾ ਅੰਮਾ।
ਹਾਂ, ਪਤਲੀ ਕਰਨੀ ਹੈ ਚੰਗੀ ਤਰ੍ਹਾਂ, ਫਿਰ ਪੀਸ ਕੱਟ ਦੇਣੇ ਆ।
ਹੂੰ। ਲੋ ਜੀ, ਹੁਣ ਤੁਹਾਨੂੰ ਅਸੀਂ ਇਹ ਵੇਲ ਕੇ ਤੇ ਇਹਦੇ ਪੀਸ ਕਰਕੇ ਦਿਖਾਵਾਂਗੇ ਕਿੱਦਾਂ ਹੁੰਦੀ ਆ। ਪਹਿਲਾਂ ਅਸੀਂ ਚਕਲੇ ਵੇਲਣੇ ਨੂੰ ਤੇਲ ਲਾ ਲੈਣਾ ਆ ਵੀ ਨਾ ਜਿਹੜਾ ਇਹ ਨਾ ਚੁੰਬੜੇ ਨਾ ਇਹਦੇ ਨਾਲ। ਤੇ ਇੱਧਰ ਅਸੀਂ ਪਹਿਲੇ ਜਿਹੜਾ ਪੇੜਾ ਕੀਤਾ ਉਹਦੇ ਅਸੀਂ ਪੀਸ ਕਰ ਲਏ ਆ ਤੇ ਹੁਣ ਤੁਹਾਨੂੰ ਇਹਦੇ ਕਰਕੇ ਦਿਖਾਉਂਦੇ ਆ।
ਇੱਧਰ ਅਸੀਂ ਕੜਾਹੀ 'ਚ ਪਾ ਲਿਆ ਤੇਲ ਮਟਰੀ ਨੂੰ ਫਰਾਈ ਕਰਨੇ ਨੂੰ।
ਤੇ ਹੁਣ ਅਸੀਂ ਇੱਧਰ ਬਣਾ ਕੇ ਦਿਖਾਉਂਦੇ ਹਾਂ।
ਚਲੋ ਜੀ,
ਹੁਣ ਇਹਨੂੰ ਚੁੰਡ ਲਓ ਤੇ ਇਹਨੂੰ ਰੱਖ ਕੇ ਇਹਨੂੰ ਤਾਂ ਇੱਦਾਂ ਚਿੰਬੜੀ ਜਾਣਾ ਬਸ ਇੱਦਾਂ ਹੀ ਪਿਆਰ ਨਾਲ।
ਪਿਆਰ ਨਾਲ, ਇਹ ਪਿਆਰ ਨਾਲ ਮੰਨਣ ਵਾਲਾ ਨਹੀਂ ਹੈਗਾ ਪੇੜਾ, ਇਹ ਮੈਦਾ ਆ, ਸਾਗਤ ਹੁੰਦਾ ਆ।
ਸਾਫ ਹੂੰ ਹੂੰ ਹੁਣ ਇਹਨੂੰ ਇੱਦਾਂ ਹੀ ਵੇਲੀ ਜਾਣਾ ਬੜੇ ਜ਼ੋਰ ਨਾਲ।
ਚਲੋ ਫੇਰ ਦੱਸਦੇ ਆ।
ਹੂੰ, ਹੁਣ ਅਸੀਂ ਵੇਲ ਲਿਆ, ਤੁਸੀਂ ਦੇਖ ਸਕਦੇ ਹੋ, ਪਰ ਇਹ ਟੇਢੀ ਮੇਢੀ ਹੋ ਜਾਂਦਾ ਹੈ, ਇਹਦਾ ਕੋਈ ਫਰਕ ਨਹੀਂ ਪੈਂਦਾ। ਤੇ ਹੁਣ ਅਸੀਂ ਇਹਨੂੰ ਕੱਟ ਕੇ ਦਿਖਾਉਂਦੇ ਕਿੱਦਾਂ ਕੱਟੀ ਦਾ। ਇੱਦਾਂ ਇਹਨੂੰ ਕੱਟੀ ਜਾਣਾ, ਦੇਖ ਸਕਦੇ ਹੋ ਐਨ ਮਟਰੀ ਵਾਲੀ ਸ਼ੇਪ ਆਉਂਦੀ ਪਈ ਆ, ਐਨ ਇੰਨਾ ਵਧੀਆ। ਇੱਦਾਂ ਇਹਨੂੰ ਕੱਟੀ ਜਾਣਾ ਅਸੀਂ। ਜੇ ਇਹਨੂੰ ਅਸੀਂ ਛੋਟਾ ਕਰਨਾ ਤਾਂ ਛੋਟਾ ਕਰ ਸਕਦੇ, ਪਰ ਅਸੀਂ ਵੱਡਾ ਵੱਡਾ ਹੀ ਰੱਖਾਂਗੇ।
ਨਹੀਂ, ਛੋਟਾ ਕਰ ਬੱਚੇ, ਕੜਾਹੀ ਛੋਟੀ ਰੱਖੀ ਹੋਆ।
ਛੋਟਾ ਇਹ ਲਓ ਜੀ, ਫਿਰ ਲਓ ਜੀ, ਇਹ ਹੋ ਗਈ ਕੱਟ ਪੀਸ 'ਚ। ਤੇ ਹੁਣ ਦੇਖ ਸਕਦੇ ਹੋ ਇਹਨਾਂ ਦੇ ਐਂਗਲ। ਐਨ ਹੁਣ ਤੁਹਾਨੂੰ ਮਟਰੀ ਬਣਾ ਕੇ ਦੱਸਾਂਗੇ ਕਿੱਦਾਂ ਦੀ ਬਣਦੀ ਆ। ਤੇ ਹੁਣ ਇਹ ਪੀਸ ਕੱਟ ਰਹੇ ਆ ਅਸੀਂ ਤੇ ਇਹਨੂੰ ਅਸੀਂ ਹੁਣ ਤਲਾਂਗੇ। ਉੱਧਰ ਕੜਾਹੀ ਰੱਖ ਦਿੱਤੀ ਆ ਮੰਮੀ ਜੀ ਨੇ ਤੇ ਇਹਦੇ ਵਿੱਚ ਅਸੀਂ ਫਰਾਈ ਕਰਾਂਗੇ, ਫਿਰ ਮਟਰੀ ਤੁਹਾਨੂੰ ਬਣਾ ਕੇ ਐਨ ਦਿਖਾਵਾਂਗੇ ਕਿੱਦਾਂ ਦੀ ਬਣਦੀ ਆ। ਹੁਣ ਤੁਹਾਨੂੰ ਸਾਰਾ ਪਰਿਕਰਮ ਦਿਖਾਵਾਂਗੇ।
ਹਾਂਜੀ,
ਹੁਣ ਅਸੀਂ ਪੀਸਿਸ ਕਰ ਲਏ ਆ, ਬਸ ਤਲਣਾ ਰਹਿ ਗਿਆ ਆ। ਹਾਂਜੀ, ਹੁਣ ਅਸੀਂ ਪਾਉਣ ਲੱਗੇ ਇਹਦੇ ਵਿੱਚ ਮਟਰੀ, ਦੇਖ ਸਕਦੇ ਹੋ। ਤੇ ਹੋ ਹੋਇਆ ਨਹੀਂ ਹੋਇਆ ਨਹੀਂ। ਪਾਉਂਦੇ ਹੋਏ ਮੰਮੀ ਜੀ, ਮੰਮੀ ਜੀ ਖੁਸ਼ ਹੁੰਦੇ ਹੋਏ। ਦੇਖ ਸਕਦੇ ਹੋ ਮਟਰੀ ਫੁੱਲ ਫੁੱਲ ਕੇ ਆ ਰਹੀ ਆ ਬਾਹਰ, ਐਨ ਵਧੀਆ ਬਣ ਰਹੀ ਆ। ਮੰਮੀ ਜੀ ਦਿਖਾਓ, ਉਹ ਦੇਖੋ ਮਟਰੀ ਕਿੰਨੀ ਘੈਂਟ ਬਣਦੀ ਪਈ। ਅੱਜ ਆ ਜਾਣਾ ਸਵਾਦ ਚਾਹ ਦੇ ਨਾਲ ਮਟਰੀ ਦਾ, ਉਹ ਵੀ ਘਰ ਦੀ ਮਟਰੀ ਤਾਂ ਹੋਰ ਹੀ ਵਧੀਆ ਹੁੰਦੀ ਆ, ਹਨਾ ਮੰਮੀ ਜੀ?
ਹਾਂ ਹਾਂ।
ਹੂੰ ਆਹ ਦੇਖੋ ਐਨ ਕ੍ਰਿਸਪੀ ਲੱਗਦੀ ਆ। ਲੋ ਜੀ, ਕੱਢ ਹੋ ਗਈ ਮਟਰੀ, ਦੇਖ ਸਕਦੇ ਹੋ ਕਿੰਨੀ ਜਮੀ ਯਮੀ ਲੱਗਦੀ ਪਈ, ਦੇਖਣ ਚ ਵੀ ਤੇ ਖਾਣ ਚ ਵੀ ਤਾਂ ਹੋਰ ਜਮੀ ਹੋਣੀ ਆ। ਦੇਖ ਸਕਦੇ ਹੋ ਕੱਢੀ ਜਾ ਰਹੀ ਆ। ਦੇਖੋ ਜੀ, ਮੰਮੀ ਦੇ ਹੱਥਾਂ ਦੀ ਬਣੀ ਹੋਈ ਮਟਰੀ, ਪਰ ਬੇਲੀ ਮੈਂ।
ਹਜੇ ਤਾਂ ਰਹਿੰਦੀ ਆ, ਹਜੇ ਮਾੜ ਥੋੜੀ
ਹਾਂਜੀ, ਹਲੇ ਹਲੇ ਹੋਰ ਹੋਰ ਕਰਨੀ ਆ ਅਸੀਂ।
ਹਜੇ ਤਾਂ।
ਲੋ ਜੀ, ਹੁਣ ਸਾਰਿਆਂ ਦੇ ਅਸੀਂ ਪੀਸ ਕਰ ਲਏ ਆ, ਦੇਖ ਸਕਦੇ ਹੋ ਸਾਰੇ ਪਾਸੇ ਮਟਰੀ ਮਟਰੀ ਹੋ ਗਈ ਆ। ਹੁਣ ਅਸੀਂ ਮੰਮੀ ਜੀ ਕੜਾਹੀ 'ਚ ਪਾਉਂਦੇ ਆ।
ਪਹਿਲਾਂ ਪੁਰਖਾ।
ਪਹਿਲਾਂ ਜਿਹੜੀ ਕੱਢੀ ਸੀ ਸਾਰੀ ਅਸੀਂ ਖਾ ਗਏ, ਬਹੁਤ ਸਵਾਦ ਬਣੀ ਆ। ਓਹੋ, ਆ ਕੀ ਹੋ ਗਿਆ ਬਾਹਰ
ਚਲੋ।
ਮੀਂਹ ਨਾਲ। ਚਲੋ ਜੀ, ਹੁਣ ਅਸੀਂ ਕੱਢਦੇ ਹਾਂ ਤੇ ਅਸੀਂ ਫਿਰ ਚਾਹ ਨਾਲ ਖਾਵਾਂਗੇ। ਯੈਸ, ਬਹੁਤ ਸਵਾਦ ਬਣੀ ਆ, ਅਸੀਂ ਪਹਿਲਾਂ ਖਾ ਕੇ ਦੇਖ ਲਈ ਆ। ਚਲੋ ਮੰਮੀ ਜੀ ਪਾਈਏ। ਹਾਂਜੀ ਹਾਂਜੀ, ਮੰਮੀ ਜੀ ਕਹਿੰਦੇ ਸਾਰੇ ਪਾ ਲੈਣੇ ਅਸੀਂ। ਲੋ ਜੀ, ਓਹੋ, ਹੌਲੀ ਪਾਓ ਮੰਮੀ ਜੀ, ਛਿੱਟੇ ਪੈਂਦੇ। ਲੋ ਜੀ, ਲੋ ਜੀ, ਸਾਰੇ ਪਾਤੇ ਆ। ਲੋ, ਮਟਰੀ ਮਟਰੀ ਹੋ ਗਈ ਕਹਿੰਦੇ।
ਹੂੰ।
ਸਾਰੇ ਇੰਤਜ਼ਾਰ 'ਚ ਬੈਠੇ ਆ, ਕਦੋਂ ਆ ਗਈ ਮਟਰੀ, ਖਾਵਾਂਗੇ ਮਟਰੀ ਅਸੀਂ।
ਮਾਤਾ ਦਾ ਵੀ ਫੋਨ ਆ ਗਿਆ।
ਹਾਂ, ਬੀਬੀ ਜੀ ਕਹਿੰਦੇ ਮੈਨੂੰ ਫੜਾ ਕੇ ਜਾਣੀ ਤਾਜੀ ਤਾਜੀ ਮਟਰੀ।
ਹੂੰ।
ਲੋ ਜੀ, ਹੋ ਗਈ ਆ ਤਿਆਰ।
ਹੁਣ ਕਲਰ ਕਲਰ ਚੇਂਜ ਹੁੰਦਾ ਹੋਇਆ।
ਹਾਂ, ਮੰਮੀ ਜੀ ਮੇਰੇ ਵਾਂਗੂ ਬੋਲਣ ਲੱਗ ਪਏ ਅੱਜ ਕੱਲ੍ਹ। ਲੋ ਜੀ, ਫੇਰ ਅਸੀਂ ਖਾ ਕੇ ਤੁਹਾਨੂੰ ਦਿਖਾਵਾਂਗੇ, ਹਨਾ ਮੰਮੀ ਜੀ, ਚਾਹ ਦੇ ਨਾਲ।
ਹਾਂ। ਹੂੰ।
ਹਾਂਜੀ, ਸਾਡੀ ਹੋ ਗਈ ਮਟਰੀ ਤਿਆਰ। ਮੰਮੀ ਜੀ ਕਹਿੰਦੇ ਦਿਖਾਓ ਸਾਰਿਆਂ ਨੂੰ। ਡੋਂਗਾ ਲੈ ਕੇ ਆ ਗਏ ਤੇ ਗਰਮ ਆ, ਪਰ ਹੱਥ ਨਹੀਂ ਲੱਗਦਾ ਹੈਗਾ ਹੈ, ਸੱਚੀ ਬਹੁਤ ਗਰਮ ਆ। ਤੇ ਹੁਣ ਅਸੀਂ ਇਹਨੂੰ ਚਾਹ ਦੇ ਨਾਲ ਖਾਵਾਂਗੇ।
ਹੁੰਦਾ ਵਾਲੇ ਕੜਕ ਮੈਂ ਗਰਮ ਹੈ।
ਚਲੋ ਮੰਮੀ ਜੀ, ਖਾ ਕੇ ਦੱਸੋ। ਤਾਂ ਹੀ ਤਾਂ ਕਿਹਾ ਮੈਂ, ਖਾ ਕੇ ਦੱਸੋ। ਚਲੋ ਠੰਡੀ ਕਰ ਲਓ।
ਹੂੰ, ਯਮੀ, ਕਰੰਚੀ ਬਾਈਟ ਆਂਦੀ ਪਈ ਆ।
ਹਾਂ, ਕਰੰਚੀ ਕਰੰਚੀ।
ਹਾਂ, ਹੁਣ ਅਸੀਂ ਬੀਬੀ ਜੀ ਨੂੰ ਵੀ ਫੜਾ ਕੇ ਆਣੀ ਆ ਤੇ ਆਪ ਵੀ ਫੇਰ ਖਾਣੀ ਆ ਮਟਰਨੀ। ਹਾਂਜੀ, ਹੁਣ ਅਸੀਂ ਚੱਲੇ ਬੀਬੀ ਜੀ ਨੂੰ ਮਟਰੀ ਫੜਾਉਣ। ਬੀਬੀ ਜੀ ਦਾ ਫੋਨ ਆਇਆ ਸੀ ਪਹਿਲਾਂ, ਕਹਿੰਦੇ ਜੇ ਕੁਛ ਬਣਾਉਂਗੇ ਤਾਂ ਮੈਨੂੰ ਵੀ ਜ਼ਰੂਰ ਦੇ ਕੇ ਜਾਣਾ ਹੈ ਮੰਮੀ ਜੀ। ਪਰ ਜਦੋਂ ਮੰਮੀ ਜੀ ਨੇ ਫੋਨ ਚੱਕਿਆ, ਬੀਬੀ ਕਹਿੰਦੇ ਹੈਲੋ, ਆਵਾਜ਼ ਨਹੀਂ ਆਉਂਦੀ।
ਜਾਂ ਚੱਕਿਆ ਕੁੜੀ ਨਾ ਫਿਰ ਬਾਅਦ ਆਣੀ।
ਫੇਰ ਮੈਂ ਚੱਕਿਆ, ਫੇਰ ਮੰਮੀ ਕਹਿੰਦੀ ਆ ਮੈਨੂੰ ਫੜਾ ਜਾਣਾ। ਹਾਂਜੀ, ਹੁਣ ਅਸੀਂ ਬੀਬੀ ਜੀ ਕੋਲ ਪਹੁੰਚ ਗਏ ਆ। ਬੀਬੀ ਜੀ ਕਥਾ ਪੜ੍ਹ ਰਹੇ ਆ। ਬੀਬੀ ਜੀ, ਹਾਂਜੀ ਬੀਬੀ ਜੀ, ਕਥਾ ਪੜ੍ਹਦੇ ਹੋਏ ਬੀਬੀ ਜੀ ਰੁੱਝੇ ਹੋਏ ਆ।
ਹਾਂਜੀ ਪੁੱਤ। ਹਾਂਜੀ ਪੁੱਤ, ਸੁਖਮਨੀ ਨਿਭਾ ਦੀ ਮੈਂ ਪੜ੍ਹ ਰਹੀ ਹਾਂ।
ਅੱਛਾ ਜੀ, ਸੁਖਮਨੀ ਸਾਹਿਬ ਦੀ ਕਥਾ ਪੜ੍ਹ ਰਹੇ ਆ ਤੇ ਬੀਬੀ ਜੀ ਇੱਥੇ ਬੈਠੇ ਪਾਠ ਕਰ ਲੈਂਦੇ ਆ ਸੁਖਮਨੀ ਸਾਹਿਬ ਦਾ ਤੇ ਕਥਾ ਵਗੈਰਾ ਦਾ ਪੜ੍ਹ ਲੈਂਦੇ ਆ।
ਸੁਖਮਨੀ ਜੀ ਦਾ ਸੁਖਮਨੀ ਬਹੁਤ।
ਕੋਲ ਤੇ ਇੱਧਰ ਮੱਝਾਂ ਜਾਂਦੀਆਂ ਹੋਈਆਂ ਹੈ ਬੀਬੀ ਜੀ ਲੈਣ ਸਿਰ ਜੀ। ਹੁਣ ਅਸੀਂ ਚੱਲੇ ਆ ਗੁਰੂ ਘਰ ਮੱਥਾ ਟੇਕਣ ਵਾਸਤੇ। ਮੈਂ ਕਿਹਾ ਮੰਮੀ ਜੀ ਉੱਧਰ ਸੈਰ ਕਰਨ ਜਾਂਦੇ ਆ ਤੇ ਇੱਧਰ ਅਸੀਂ ਸੈਰ ਕਰ ਲੈਂਦੇ, ਨਾਲੇ ਗੁਰੂ ਘਰ ਜਾ ਹੋ ਜਾਣਾ। ਸੋ ਫਿਰ ਅਸੀਂ ਗੁਰੂ ਘਰ ਜਾ ਰਹੇ ਹਾਂ ਤੇ ਫਿਰ ਉੱਥੇ ਮਿਲਦੇ ਹਾਂ।